ਬਾਬੇ ਦੀਪ ਸਿੰਘ ਸੰਧੂ ਜੋਧੇ ਨੇ ਵੱਡਿਆ ਦੂਜੇ ਲਾਗੇ ਪਾਉਣੇ। ਉਹ ਜੋਧੇ ਜੋਗੀ ਤਾਂ ਪੈਦਾ ਹੋਈਆਂ, ਸੰਗ ਸੱਚ ਖੰਡ ਹਮ ਦੱਸੈ ਚੁੱਪ ਕਰਕੇ ਵਿਖਾਇਆ।
ਅਠ ਜਾਮ ਰਖੈ ਨਿਜ ਨੈਣ ਅਗਾਈ।
ਅੱਠ ਜਾਮ ਦਾ ਅਰਥ ਹੁੰਦਾ ਅੱਠੇ ਪਹਿਰ ਮਾਤਾ ਜੀ ਬਾਲਕ ਨੂੰ ਆਪਣੀਆਂ ਅੱਖਾਂ ਸਾਹਮਣੇ ਰੱਖਦੇ ਸਨ।
ਸੋਵਤ ਹਾਥ ਲਗਾਏ ਕੈ ਨੰਦਨ।
ਤੇ ਜਦੋਂ ਉਸ ਨੂੰ ਸਵਾਉਂਦੇ ਸਨ ਤੇ ਉਹਦੇ ਉੱਤੇ ਆਪਣਾ ਹੱਥ ਰੱਖਦੇ ਸਨ।
ਔਚਕ ਜਾਗ ਉਠੇ ਡਰ ਧਾਰੀ।
ਤੇ ਅਚਨਚੇਤ ਹੀ ਮਾਤਾ ਜੀ ਉੱਠ ਪੈਂਦੇ ਸਨ।
ਨੀਤ ਸੋਏ।
ਬਹੁਤ ਹੀ ਜ਼ਿਆਦਾ ਸਨੇਹ ਪਿਆਰ ਮਾਤਾ ਜੀ ਆਪਣੇ ਪੁੱਤਰ ਨਾਲ ਕਰਦੇ ਸਨ।
ਵੀਰ ਵਿਸਾਲ ਬ੍ਰਦੈ ਬਲ ਭਾਰੀ।
ਤੇ ਸਦਾ ਹੀ ਉਸ ਦੀ ਹੀ ਕਿਰਿਆ ਵਿੱਚ ਮਾਤਾ ਜੀ ਲੱਗੇ ਰਹਿੰਦੇ ਸਨ।
ਸੁੰਦਰ ਸੂਰਤ ਸੋਭਤ ਹੈ।
ਤੇ ਅੱਗੋਂ ਜਿਹੜੇ ਗੁਰੂ ਜੀ ਆ, ਬਾਲ ਜਿਹੜੇ ਦੇਵਤੇ ਹਨ, ਉਹਨਾਂ ਜਾਂਦਾ।
ਮੂੰਹ ਧੋਈਏ ਕਰੀ ਚੰਗੀ ਤਰ੍ਹਾਂ ਨਾ।
ਸਾਧ ਸੰਗਤ ਜਿਹੜਾ ਦੇਵਤਾ ਹੁੰਦਾ, ਇਹ ਅਜਿਹਾ ਕਰਕੇ
ਮੂੰਹ ਧੋਈਏ ਕਰੀ ਮੂੰਹ ਚੰਗੀ ਤਰ੍ਹਾਂ।
ਗੋਦ ਮਹਿ ਹੇਰਤ ਨਾ ਦਰਸਾਏ।
ਉਸਨੇ ਦੇਖਣਾ ਕੀਤਾ ਕਿ ਜਿਹੜੇ ਚੋਰ ਹਨ ਉਹ ਕਿੱਥੇ ਗਏ ਹਨ।
ਕੇਸਨ ਸਾਜਿਤ ਨੇ ਜੋ
ਜਿਹੜੇ ਵੀ ਅਸੀਂ ਇੱਥੇ ਆਏ ਹਾਂ, ਜਦੋਂ ਦੇ ਇੱਥੇ ਆਏ ਹਾਂ ਉਸੇ ਉਦੋਂ ਦੇ ਉਸ ਰੀਤ ਆਪ ਦੀ ਚੰਗੀ ਰੀਤ ਨਹੀਂ ਵਾਪਰਦੀ। ਕੋਈ ਨਾ ਕੋਈ ਜਿਹੜੀ ਮੁਸ਼ਕਲ ਹੈ, ਸੰਕਟ ਹੈ, ਉਹ ਸਾਡੇ ਉੱਤੇ ਪਈ ਜਾ ਰਿਹਾ ਹੈ।
ਸ੍ਰੀ ਹਰਿ ਗੋਬਿੰਦ ਨੰਦਨ ਮੇਰੋ।
ਜਿਹੜਾ ਮੇਰਾ ਪੁੱਤਰ ਧੰਨ ਧੰਨ ਮਾਤਾ ਗੰਗਾ ਜੀ ਕਹਿਣਾ ਚਾਹਦੀ ਹਨ ਕਿ ਜਿਹੜਾ ਆਪਣਾ ਪੁੱਤਰ ਹੈ, ਤੇ ਜਦੋਂ ਜਦੋਂ ਉਹ ਵੱਡਾ ਹੁੰਦਾ ਜਾ ਰਿਹਾ, ਉਦੋਂ ਉਦੋਂ ਤਾਈਂ ਸਾਡੇ ਮਨ ਵਿੱਚ ਡਰ ਵੱਧਦਾ ਜਾ ਰਿਹਾ ਹੈ। ਇਸ ਕਰਕੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੋਂ ਚੱਲਣਾ। ਜਦੋਂ ਗੁਰੂ ਪਿਤਾ ਜੀ ਨੇ ਮਾਤਾ ਗੰਗਾ ਜੀ ਦੇ ਬਚਨਾਂ ਨੂੰ ਠੰਡਾ ਕੀਤਾ,
ਮੁਸਕਾਵਤ ਝੀਰ ਕੇ ਪਾਸ ਤੇਰੋ ਭਇਓ ਹਮ ਮਾਰ ਚੱਲੈ।
ਕੀਤੇ, ਤੁਹਾਡਾ ਕਿਹਾ ਹੋਇਆ ਬਚਨ ਅਸੀਂ ਮੰਨ ਲੈਂਦੇ ਹਾਂ।
ਪ੍ਰਤੀਤ
ਕਰੋ।
ਪਾਗਲ ਆ ਕਿਤੇ। ਸਗਲ ਸਮਾਨ ਸੰਭਾਲਿਓ ਦਾਸ ਲਗੇ ਸਮੁਦਾਇ।
ਜਿੰਨਾ ਵੀ ਜਿਹੜਾ ਸਮਾਨ ਸੀ ਸਤਿਗੁਰਾਂ ਜੀ ਦਾ, ਉਹਨੂੰ ਸਾਰੇ ਨੂੰ ਹੀ ਸਤਿਗੁਰਾਂ ਜੀ ਨੇ ਬੰਨ੍ਹ ਲਿਆ ਤੇ ਦਾਸ ਦਾਸੀਆਂ ਨੂੰ ਕਹਿ ਦਿੱਤਾ ਕਿ ਕੱਲ ਆਪਾਂ ਚਲੇ ਜਾਣਾ ਹੈ।
ਦੋਹਰਾ।
ਜਬ ਸ੍ਰੀ ਅਰਜਨ ਚੱਲਨ ਕੋ ਕਹਿਓ ਸਭਨ।
ਦੀ ਜਿਹੜੀ ਤਿਆਰੀ ਸੀ, ਉਹ ਕਰਾ ਲਈ।
ਤਹ ਹੇਰ ਨਰ ਨਾਰੀ ਕੋ।
ਤੇ ਜਿੰਨੇ ਵੀ ਦਾਸ ਦਾਸੀਆਂ ਸਨ, ਉਹਨਾਂ ਨੇ ਸਾਰਾ ਹੀ ਸਮਾਨ ਉਹਨਾਂ ਗੱਡੀਆਂ ਵਿੱਚ ਲੱਦ ਲਿਆ।
ਬਡੇ ਬਰਟੋਹੇ
ਔਰ ਜਿੰਨੇ ਵੀ ਹੋਰ ਆਦਿਕ ਵਸਤਰ ਸਨ, ਉਹ ਸਾਰੇ ਹੀ ਸੰਭਾਲ ਲਏ।
ਬਸਨ ਤੇ ਭਾਰ ਭੂਰ ਧਰੇ।